ਸਤਿ ਸ਼੍ਰੀ ਅਕਾਲ। ਕਦੇ ਸੋਚਿਆ ਹੈ ਇੱਕ ਅਜਿਹੀ ਰਾਤ ਬਾਰੇ ਜਿੱਥੇ ਆਸਮਾਨ ਤੇ ਕਾਲੇ ਬੱਦਲ ਹੋਣ ਤੇ ਜ਼ਮੀਨ ਤੇ ਇਨਸਾਨ ਦੀ ਮਜਬੂਰੀ? ਆਓ ਅੱਜ ਆਪਾਂ ਸੁਖਵੰਤ ਕੌਰ ਮਾਨ ਦੀ ਲਿਖੀ ਕਹਾਣੀ ਗ਼ਰਜ਼ਾਂ ਮਾਰੇ ਦੀ ਗਹਿਰਾਈ ਵਿੱਚ ਚੱਲੀਏ। ਇਹ ਇੱਕ ਐਸੀ ਕਹਾਣੀ ਹੈ ਜੋ ਪੁੱਛਦੀ ਹੈ ਕਿ ਜਦੋਂ ਗੱਲ ਬਚਾਅ ਤੇ ਆ ਜਾਵੇ ਤਾਂ ਇਨਸਾਨੀਅਤ ਦੀ ਕੀਮਤ ਕੀ ਰਹਿ ਜਾਂਦੀ ਹੈ। ਦੇਖੋ, ਇਸ ਕਹਾਣੀ ਦਾ ਸਾਰਾ ਰਾਜ਼ ਨਾ ਇਸ ਦੇ ਨਾਂ ਵਿੱਚ ਹੀ ਲੁਕਿਆ ਹੋਇਆ ਹੈ, ਗ਼ਰਜ਼ਾਂ ਮਾਰੇ। ਮਤਲਬ ਉਹ ਲੋਕ ਜਿਨ੍ਹਾਂ ਨੂੰ ਉਹਨਾਂ ਦੀਆਂ ਆਪਣੀਆਂ ਲੋੜਾਂ ਨੇ ਹੀ ਮਾਰ ਦਿੱਤਾ ਹੋਵੇ, ਜਿਨ੍ਹਾਂ ਨੂੰ ਉਹਨਾਂ ਦੀ ਮਜਬੂਰੀ ਹੀ ਚਲਾ ਰਹੀ ਹੋਵੇ। ਇਹ ਸਿਰਫ ਇੱਕ ਸਿਰਲੇਖ ਨਹੀਂ ਹੈ, ਸਗੋਂ ਕਹਾਣੀ ਦੇ ਹਰ ਇੱਕ ਕਿਰਦਾਰ ਦੀ ਹਾਲਤ ਦਾ ਬਿਆਨ ਹੈ।
ਕਹਾਣੀ ਦਾ ਸਾਰਾ ਤਣਾਅ ਦੋ ਧਿਰਾਂ ਦੇ ਆਹਮੋ ਸਾਹਮਣੇ ਖੜ੍ਹੇ ਹੋਣ ਨਾਲ ਬਣਦਾ ਹੈ। ਇੱਕ ਪਾਸੇ ਉਹ ਜ਼ਿਮੀਂਦਾਰ ਨੇ ਜਿਨ੍ਹਾਂ ਦੀ ਸਾਲ ਭਰ ਦੀ ਮਿਹਨਤ ਦਾਅ ਤੇ ਲੱਗੀ ਹੋਈ ਹੈ, ਤੇ ਦੂਜੇ ਪਾਸੇ ਉਹ ਮਜ਼ਦੂਰ ਨੇ ਜਿਨ੍ਹਾਂ ਲਈ ਇੱਕ ਰਾਤ ਦੋ ਵਕਤ ਦੀ ਰੋਟੀ ਦਾ ਸਵਾਲ ਹੈ। ਦੋਵੇਂ ਹੀ ਆਪਣੀ ਆਪਣੀ ਗਰਜ਼ ਦੇ ਕੈਦੀ ਨੇ।
ਇਹ ਲੜਾਈ ਸਿਰਫ ਇੱਕ ਭਾਸ਼ਣ ਨਹੀਂ ਹੈ। ਜ਼ਮੀਂਦਾਰ ਦੀ ਗਰਜ਼ ਹੈ ਕਿ ਉਸ ਦੀ ਪੱਕੀ ਫਸਲ ਤੂਫਾਨ ਤੋਂ ਬਚ ਜਾਵੇ। ਜੇ ਮੀਂਹ ਆ ਗਿਆ ਤਾਂ ਸਾਲ ਭਰ ਦੀ ਕਮਾਈ ਮਿੱਟੀ ਹੋ ਜਾਣੀ ਹੈ। ਤੇ ਉੱਧਰ ਮਜ਼ਦੂਰ ਦੀ ਗਰਜ਼ ਹੈ ਕਿ ਇਸ ਥੋੜ੍ਹੇ ਜਿਹੇ ਸਮੇਂ ਵਿੱਚ ਇੰਨਾ ਕੁ ਕਮਾ ਲਵੇ ਕਿ ਅਗਲੇ ਕਈ ਮਹੀਨੇ ਗੁਜ਼ਾਰਾ ਚੱਲ ਸਕੇ। ਦੋਵੇਂ ਇੱਕ ਦੂਜੇ ਦੀ ਲੋੜ ਨਾਲ ਬੱਝੇ ਹੋਏ ਨੇ ਤੇ ਇਹੀ ਗੱਲ ਉਹਨਾਂ ਦੇ ਟਕਰਾਅ ਦਾ ਕਾਰਨ ਬਣਦੀ ਹੈ।
ਇਹ ਸਾਰੀ ਖੇਡ ਸਿਰਫ ਤੇ ਸਿਰਫ ਇੱਕ ਰਾਤ ਦੀ ਹੈ। ਜਿਵੇਂ-ਜਿਵੇਂ ਬੱਦਲਾਂ ਦੀ ਗਰਜ ਵੱਧਦੀ ਹੈ ਤੇ ਸਮਾਂ ਹੱਥੋਂ ਤਿਲਕਦਾ ਜਾਂਦਾ ਹੈ, ਦੋਵਾਂ ਧਿਰਾਂ ਦੇ ਦਿਲਾਂ ਦੀ ਧੜਕਣ ਵੀ ਤੇਜ਼ ਹੁੰਦੀ ਜਾਂਦੀ ਹੈ। ਇਹ ਸਿਰਫ ਮੀਂਹ ਦੇ ਖਿਲਾਫ ਦੌੜ ਨਹੀਂ, ਇਹ ਤਾਂ ਇੱਕ ਦੂਜੇ ਦੇ ਸਬਰ ਦਾ ਵੀ ਇਮਤਿਹਾਨ ਹੈ।
ਸੋਚ ਕੇ ਦੇਖੋ, ਖੇਤ ਦੇ ਇੱਕ ਪਾਸੇ ਦੋ ਜ਼ਮੀਂਦਾਰ ਖੜ੍ਹੇ ਨੇ, ਕੁਲਦੀਪ ਸਿੰਘ ਤੇ ਬਲਕਾਰ ਸਿੰਘ, ਤੇ ਉਹਨਾਂ ਦੇ ਸਾਹਮਣੇ ਸਿਰਫ ਚਾਰ ਥੱਕੇ ਹਾਰੇ ਮਜ਼ਦੂਰ। ਦੋਵਾਂ ਜ਼ਮੀਂਦਾਰਾਂ ਨੂੰ ਪਤਾ ਹੈ ਕਿ ਇਹ ਮਜ਼ਦੂਰ ਹੀ ਉਹਨਾਂ ਦੀ ਆਖਰੀ ਉਮੀਦ ਨੇ। ਬਸ ਇੱਥੋਂ ਹੀ ਸੌਦੇਬਾਜ਼ੀ ਦੀ ਇੱਕ ਖਤਰਨਾਕ ਖੇਡ ਸ਼ੁਰੂ ਹੁੰਦੀ ਹੈ।
ਪਹਿਲੀ ਬੋਲੀ ਲੱਗਦੀ ਹੈ ਦੋ ਰੁਪਏ ਪ੍ਰਤੀ ਘੰਟਾ। ਇਹ ਬਲਕਾਰ ਸਿੰਘ ਦਾ ਦਾਅ ਹੈ। ਇਹ ਸਿਰਫ ਇੱਕ ਸ਼ੁਰੂਆਤ ਹੈ, ਇਹ ਪਰਖਣ ਲਈ ਕਿ ਮਜ਼ਦੂਰਾਂ ਦੀ ਲੋੜ ਕਿੰਨੀ ਕੁ ਹੈ ਤੇ ਦੂਜੇ ਜ਼ਿਮੀਂਦਾਰ ਦੀ ਮਜਬੂਰੀ ਕਿੰਨੀ ਕੁ ਡੂੰਘੀ ਹੈ। ਇਸ ਛੋਟੀ ਜਿਹੀ ਰਕਮ ਨਾਲ ਮਾਹੌਲ ਵਿੱਚ ਇੱਕਦਮ ਚੁੱਪੀ ਛਾ ਜਾਂਦੀ ਹੈ।
ਪਰ ਬਿਨਾਂ ਕੋਈ ਸਮਾਂ ਗਵਾਏ ਕੁਲਦੀਪ ਸਿੰਘ ਦਾਅ ਵਧਾ ਦਿੰਦਾ ਹੈ, ਢਾਈ ਰੁਪਏ। ਇਹ ਪੰਜਾਹ ਪੈਸੇ ਦਾ ਵਾਧਾ ਸਿਰਫ ਪੈਸੇ ਨਹੀਂ, ਇਹ ਕੁਲਦੀਪ ਦੇ ਡਰ ਦਾ ਇਜ਼ਹਾਰ ਹੈ। ਬਸ ਇਸ ਛੋਟੇ ਜਿਹੇ ਵਾਧੇ ਨਾਲ ਹੀ ਹਵਾ ਦਾ ਰੁਖ ਬਦਲ ਜਾਂਦਾ ਹੈ। ਮਜ਼ਦੂਰ ਸਮਝ ਜਾਂਦੇ ਹਨ ਕਿ ਅੱਜ ਰਾਤ ਉਹਨਾਂ ਦੀ ਥਕਾਵਟ ਦੀ ਕੀਮਤ ਉਹ ਖੁਦ ਤੈਅ ਕਰਨਗੇ। ਭਾਵੇਂ ਮਜ਼ਦੂਰਾਂ ਦੇ ਸਰੀਰ ਨੀਂਦ ਨਾਲ ਟੁੱਟ ਰਹੇ ਹੁੰਦੇ ਨੇ, ਪਰ ਢਾਈ ਰੁਪਏ ਦੀ ਪੇਸ਼ਕਸ਼ ਉਹਨਾਂ ਨੂੰ ਖਿੱਚ ਲੈਂਦੀ ਹੈ। ਉਹ ਹਾਂ ਕਰ ਦਿੰਦੇ ਨੇ, ਪਰ ਉਹਨਾਂ ਦੀ ਇਹ ਥਕਾਵਟ ਹੀ ਅੱਗੇ ਜਾ ਕੇ ਰਾਤ ਦੇ ਸਭ ਤੋਂ ਵੱਡੇ ਖਤਰੇ ਦੀ ਨੀਂਹ ਰੱਖਦੀ ਹੈ।
ਪਰ ਇਹ ਸੌਦਾ ਸਿਰਫ ਪੈਸਿਆਂ ਦਾ ਨਹੀਂ ਸੀ। ਇਸ ਰਾਤ ਦੀ ਅਸਲ ਕੀਮਤ ਤਾਂ ਜਾਨ ਦਾ ਖਤਰਾ ਸੀ। ਇਹ ਆਪਸੀ ਮਜਬੂਰੀ ਕੰਮ ਦੇ ਹਾਲਾਤਾਂ ਨੂੰ ਇੰਨਾ ਖਤਰਨਾਕ ਬਣਾ ਦਿੰਦੀ ਹੈ ਕਿ ਹਰ ਪਲ ਮੌਤ ਦਾ ਡਰ ਬਣਿਆ ਰਹਿੰਦਾ ਹੈ।
ਜਿਵੇਂ-ਜਿਵੇਂ ਰਾਤ ਗਹਿਰੀ ਹੁੰਦੀ ਹੈ, ਖਤਰੇ ਵੀ ਵੱਧਦੇ ਜਾਂਦੇ ਨੇ। ਇੱਕ ਪਾਸੇ ਥ੍ਰੈਸ਼ਰ ਮਸ਼ੀਨ ਦਾ ਸ਼ੋਰ ਹੈ, ਜਿਹੜੀ ਇੱਕ ਪਲ ਦੀ ਗਲਤੀ ਤੇ ਕਿਸੇ ਦੀ ਬਾਂਹ ਖਿੱਚ ਸਕਦੀ ਹੈ। ਦੂਜੇ ਪਾਸੇ ਹਨੇਰੇ ਵਿੱਚ ਲੁਕੇ ਸੱਪਾਂ ਦਾ ਡਰ, ਤੇ ਇਸ ਸਭ ਦੇ ਵਿਚਕਾਰ ਸਰੀਰ ਨੂੰ ਜਗਾਈ ਰੱਖਣ ਲਈ ਕੌੜੀ ਚਾਹ ਅਤੇ ਅਫੀਮ ਦਾ ਸਹਾਰਾ ਲਿਆ ਜਾਂਦਾ ਹੈ।
ਖਤਰਾ ਇੰਨਾ ਨੇੜੇ ਸੀ ਕਿ ਉਹ ਇੱਕ ਦੂਜੇ ਨੂੰ ਵਾਰ-ਵਾਰ ਕਹਿ ਰਹੇ ਸੀ, "ਬਾਈ, ਧਿਆਨ ਰੱਖੀਂ, ਕਿਤੇ ਨੀਂਦ 'ਚ ਬਾਂਹ ਮਸ਼ੀਨ 'ਚ ਨਾ ਆ ਜਾਵੇ।" ਉਹਨਾਂ ਨੂੰ ਪਤਾ ਸੀ ਕਿ ਨੀਂਦ ਦਾ ਇੱਕ ਝੋਕਾ ਜ਼ਿੰਦਗੀ ਭਰ ਦੀ ਸਜ਼ਾ ਬਣ ਸਕਦਾ ਸੀ।
ਤੇ ਫਿਰ ਉਹੀ ਹੁੰਦਾ ਹੈ ਜਿਸ ਦਾ ਸਭ ਨੂੰ ਡਰ ਸੀ। ਕਾਲੂ ਸੱਪ ਕਹਿ ਕੇ ਚੀਖ ਮਾਰਦਾ ਹੈ। ਭਾਵੇਂ ਸੱਪ ਤਾਂ ਹਨੇਰੇ ਵਿੱਚ ਗਾਇਬ ਹੋ ਜਾਂਦਾ ਹੈ, ਪਰ ਉਸ ਦਾ ਡਰ ਹੁਣ ਹਰ ਕਣਕ ਦੀ ਭਰੀ ਵਿੱਚ ਮੌਜੂਦ ਹੈ। ਇਸ ਇੱਕ ਘਟਨਾ ਨੇ ਉਹਨਾਂ ਦੇ ਸਬਰ ਦਾ ਬੰਨ੍ਹ ਤੋੜ ਦਿੱਤਾ।
ਹੁਣ ਕਹਾਣੀ ਉਸ ਮੋੜ ਤੇ ਆ ਪਹੁੰਚਦੀ ਹੈ ਜਿੱਥੇ ਥਕਾਵਟ ਤੇ ਡਰ ਮਜਬੂਰੀ ਤੇ ਭਾਰੀ ਪੈ ਜਾਂਦੇ ਹਨ। ਇਹ ਰਾਤ ਦਾ ਉਹ ਫੈਸਲਾਕੁਨ ਪਲ ਹੈ ਜਿੱਥੇ ਮਜ਼ਦੂਰ ਆਪਣੀ ਸਭ ਤੋਂ ਵੱਡੀ ਚਾਲ ਚੱਲਦੇ ਹਨ।
ਸੋਚੋ, ਰਾਤ ਭਰ ਦੀ ਥਕਾਵਟ, ਮਸ਼ੀਨ ਦਾ ਖਤਰਾ, ਸੱਪ ਦਾ ਡਰ, ਇਹ ਸਭ ਕੁਝ ਮਿਲ ਕੇ ਸਵੇਰ ਦੇ ਚਾਰ ਵਜੇ ਮਜ਼ਦੂਰਾਂ ਦੇ ਸਬਰ ਨੂੰ ਤੋੜ ਦਿੰਦਾ ਹੈ। ਉਹਨਾਂ ਦੇ ਸਰੀਰ ਹੁਣ ਜਵਾਬ ਦੇ ਚੁੱਕੇ ਨੇ। ਇਹ ਉਹ ਪਲ ਹੈ ਜਦੋਂ ਉਹ ਫੈਸਲਾ ਕਰਦੇ ਹਨ ਕਿ ਬਹੁਤ ਹੋ ਗਿਆ।
ਮਜ਼ਦੂਰਾਂ ਨੇ ਆਪਣਾ ਸਭ ਤੋਂ ਵੱਡਾ ਦਾਅ ਖੇਡਿਆ। ਉਹਨਾਂ ਨੂੰ ਪਤਾ ਸੀ ਕਿ ਜਿਵੇਂ-ਜਿਵੇਂ ਤੂਫਾਨ ਨੇੜੇ ਆ ਰਿਹਾ ਹੈ, ਜ਼ਿਮੀਂਦਾਰ ਦੀ ਮਜਬੂਰੀ ਵੱਧ ਰਹੀ ਹੈ। ਉਹ ਆਪਣੀ ਥਕਾਵਟ ਨੂੰ ਇੱਕ ਹਥਿਆਰ ਵਾਂਗ ਵਰਤ ਕੇ ਕੰਮ ਛੱਡ ਕੇ ਤੁਰ ਪੈਂਦੇ ਨੇ ਤੇ ਕੁਲਦੀਪ ਸਿੰਘ ਨੂੰ ਉਸ ਦੀ ਅੱਧੀ ਅਧੂਰੀ ਫਸਲ ਤੇ ਆਉਂਦੇ ਤੂਫਾਨ ਨਾਲ ਇਕੱਲਾ ਛੱਡ ਜਾਂਦੇ ਨੇ।
ਇਸ ਮੋੜ ਤੇ ਕੁਲਦੀਪ ਸਿੰਘ ਕੋਲ ਹੁਣ ਕੀ ਬਚਿਆ ਹੈ? ਕੀ ਉਹ ਆਪਣੀ ਸਾਲ ਭਰ ਦੀ ਮਿਹਨਤ ਨੂੰ ਮੀਂਹ ਵਿੱਚ ਰੁੜਦਾ ਦੇਖੇਗਾ ਜਾਂ ਫਿਰ ਉਹ ਮਜ਼ਦੂਰਾਂ ਦੇ ਸਾਹਮਣੇ ਪੂਰੀ ਤਰ੍ਹਾਂ ਝੁਕ ਜਾਵੇਗਾ?
ਇਸ ਟਕਰਾਅ ਦਾ ਹੱਲ ਇੱਕ ਆਖਰੀ ਬੇਵਸੀ ਨਾਲ ਭਰੀ ਸੌਦੇਬਾਜ਼ੀ ਵਿੱਚ ਨਿਕਲਦਾ ਹੈ, ਜਿੱਥੇ ਫਸਲ ਨੂੰ ਬਚਾਉਣ ਦੀ ਅਸਲ ਕੀਮਤ ਸਾਹਮਣੇ ਆਉਂਦੀ ਹੈ।
ਕੁਲਦੀਪ ਸਿੰਘ ਟੁੱਟ ਜਾਂਦਾ ਹੈ। ਉਸ ਦੀ ਆਵਾਜ਼ ਵਿੱਚ ਹਾਰ ਹੁੰਦੀ ਹੈ, ਤਿੰਨ ਰੁਪਏ ਲੈ ਲਿਓ। ਇਹ ਸਿਰਫ ਪੰਜਾਹ ਪੈਸੇ ਦਾ ਵਾਧਾ ਨਹੀਂ ਸੀ, ਇਹ ਉਸ ਦੀ ਹਾਰ ਦਾ ਕਬੂਲਨਾਮਾ ਸੀ। ਉਸ ਪਲ ਰਾਤ ਦੇ ਹਨੇਰੇ ਵਿੱਚ ਸਾਰੀ ਤਾਕਤ ਮਜ਼ਦੂਰਾਂ ਦੇ ਹੱਥ ਵਿੱਚ ਸੀ।
ਸਿਰਫ ਇੱਕ ਰਾਤ ਵਿੱਚ ਮਜ਼ਦੂਰੀ ਦੋ ਰੁਪਏ ਤੋਂ ਸਿੱਧੀ ਤਿੰਨ ਰੁਪਏ ਤੇ ਪਹੁੰਚ ਗਈ। ਇਹ ਵਾਧਾ ਦੱਸਦਾ ਹੈ ਕਿ ਕਿਵੇਂ ਮਜਬੂਰੀ ਨੇ ਤਾਕਤ ਦੇ ਤਰਾਜ਼ੂ ਨੂੰ ਪੂਰੀ ਤਰ੍ਹਾਂ ਪਲਟ ਦਿੱਤਾ। ਮਜ਼ਦੂਰਾਂ ਨੇ ਆਪਣੀ ਕਮਜ਼ੋਰੀ ਨੂੰ ਹੀ ਆਪਣੀ ਤਾਕਤ ਬਣਾਇਆ ਤੇ ਸੌਦੇਬਾਜ਼ੀ ਦੀ ਖੇਡ ਜਿੱਤ ਲਈ।
ਸੌਦਾ ਪੱਕਾ ਹੋਣ ਤੇ ਮਜ਼ਦੂਰ ਵਾਪਸ ਆ ਜਾਂਦੇ ਹਨ। ਉਹਨਾਂ ਨੂੰ ਹੋਰ ਅਫੀਮ ਤੇ ਕੌੜੀ ਚਾਹ ਦਿੱਤੀ ਜਾਂਦੀ ਹੈ ਤਾਂ ਕਿ ਸਰੀਰ ਦੀਆਂ ਹੱਦਾਂ ਨੂੰ ਵੀ ਤੋੜਿਆ ਜਾ ਸਕੇ। ਮਸ਼ੀਨ ਹੁਣ ਪਾਗਲਾਂ ਵਾਂਗ ਚੱਲ ਰਹੀ ਹੈ। ਇਨਸਾਨ ਤੇ ਮਸ਼ੀਨ ਦੋਵੇਂ ਤੂਫਾਨ ਨਾਲ ਦੌੜ ਲਗਾ ਰਹੇ ਨੇ।
ਇਸ ਕਹਾਣੀ ਦੀ ਸਭ ਤੋਂ ਵੱਡੀ ਖੂਬੀ ਇਹੀ ਹੈ ਕਿ ਇਸ ਵਿੱਚ ਕੋਈ ਹਾਦਸਾ ਨਹੀਂ ਵਾਪਰਦਾ, ਕੋਈ ਮਰਦਾ ਨਹੀਂ, ਕੋਈ ਜ਼ਖਮੀ ਨਹੀਂ ਹੁੰਦਾ। ਅਸਲ ਡਰ ਇਸ ਗੱਲ ਦਾ ਹੈ ਕਿ ਇਹ ਸਭ ਕੁਝ ਕਿਸੇ ਵੀ ਪਲ ਹੋ ਸਕਦਾ ਸੀ। ਕਹਾਣੀ ਦਾ ਅਸਲ ਤਣਾਅ ਉਸ ਖਤਰੇ ਵਿੱਚ ਹੈ ਜਿਸ ਨੂੰ ਸਿਰਫ ਕੁਝ ਪਲਾਂ ਲਈ ਟਾਲਿਆ ਗਿਆ।
ਆਖਿਰ ਵਿੱਚ ਇਹ ਕਹਾਣੀ ਸਿਰਫ ਜ਼ਮੀਂਦਾਰ ਜਾਂ ਮਜ਼ਦੂਰ ਦੀ ਨਹੀਂ ਰਹਿ ਜਾਂਦੀ, ਇਹ ਕਹਾਣੀ ਗਰਜ਼ ਦੀ ਹੈ। ਉਹ ਲੋੜ ਜਿਹੜੀ ਤਾਕਤਵਰ ਨੂੰ ਵੀ ਕਮਜ਼ੋਰ ਬਣਾ ਦਿੰਦੀ ਹੈ ਤੇ ਕਮਜ਼ੋਰ ਨੂੰ ਵੀ ਖਤਰਨਾਕ ਦਾਅ ਖੇਡਣ ਲਈ ਮਜਬੂਰ ਕਰ ਦਿੰਦੀ ਹੈ। ਇਹ ਇੱਕ ਅਜਿਹਾ ਸੌਦਾ ਹੈ ਜਿੱਥੇ ਹਰ ਕੋਈ ਬਸ ਜਿਉਂਦੇ ਰਹਿਣ ਦੀ ਕੀਮਤ ਚੁਕਾ ਰਿਹਾ ਹੈ।
ਤੇ ਕਹਾਣੀ ਸਾਨੂੰ ਇਸ ਸਵਾਲ ਨਾਲ ਛੱਡ ਜਾਂਦੀ ਹੈ, ਜਦੋਂ ਹਰ ਕੋਈ ਆਪਣੀ ਹੋਂਦ ਬਚਾਉਣ ਲਈ ਲੜ ਰਿਹਾ ਹੋਵੇ ਤਾਂ ਕੀ ਕਿਸੇ ਵੀ ਸੌਦੇ ਨੂੰ ਸਹੀ ਜਾਂ ਗਲਤ ਕਿਹਾ ਜਾ ਸਕਦਾ ਹੈ? ਸੌਦੇਬਾਜ਼ੀ ਅਤੇ ਸ਼ੋਸ਼ਣ ਦੇ ਵਿਚਕਾਰ ਦੀ ਲਕੀਰ ਆਖਿਰ ਕਿੱਥੇ ਖਤਮ ਹੁੰਦੀ ਹੈ? ਇਹ ਸੋਚਣ ਵਾਲੀ ਗੱਲ ਹੈ।